ਹਾਂਜੀ ਬੇਰੁਜ਼ਗਾਰ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜੋ ਬੇਰੁਜ਼ਗਾਰਾਂ ਨਾਲ ਸਰਕਾਰ ਦੁਆਰਾ ਵਾਅਦੇ ਕੀਤੇ ਗਏ ਸੀ, ਉਹ ਵਾਅਦਿਆਂ ਤੋਂ ਜਿਹੜੀ ਪੰਜਾਬ ਸਰਕਾਰ ਹੈ ਉਹ ਲਗਾਤਾਰ ਭੱਜਦੀ ਆਈ ਹੈ, ਮੁੱਕਰਦੀ ਆਈ ਹੈ। ਪਿਛਲੇ ਕਾਫੀ ਸਮੇਂ ਤੋਂ ਚਾਹੇ ਉਹ ਬੇਰੁਜ਼ਗਾਰ B.Ed tet pass union math science ਹੈ, ਚਾਹੇ SST Punjabi Hindi ਹੈ, ਆਰਟ ਐਂਡ ਕਰਾਫਟ ਹੈ, ਓਵਰੇਜ ਹੈ, ਮਲਟੀਪਰਪਜ਼ ਹੈਲਥ ਵਰਕਰ ਨੇ, ਸਾਰਿਆਂ ਨਾਲ ਸਰਕਾਰ ਨੇ ਜੋ ਆਪਣੀਆਂ ਮੰਗਾਂ ਨੂੰ ਪੂਰ ਚਾੜ੍ਹਨ ਦੇ ਲਈ ਬੇਰੁਜ਼ਗਾਰ ਨਾਲ ਵਾਅਦੇ ਕੀਤੇ ਸੀ, ਉਸ ਉੱਤੇ ਸਰਕਾਰ ਕਿਸੇ ਵੀ ਪੱਖ ਤੋਂ ਖਰੀ ਨਹੀਂ ਉਤਰੀ। ਜਿਹਦੇ ਸਬੰਧ ਦੇ ਵਿਚਕਾਰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਮੀਟਿੰਗ ਕਰਕੇ ਕਿ 26 ਜਨਵਰੀ ਨੂੰ PAU ਦੇ ਵਿਚਕਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੁਆਰਾ ਜਦੋਂ ਝੰਡਾ ਲਹਿਰਾਉਣ ਦੀ ਰਸਮ ਲਈ ਉਹ ਆਉਣਗੇ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਊਗਾ, ਘਿਰਾਓ ਕੀਤਾ ਜਾਊਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ 26 ਜਨਵਰੀ ਨੂੰ ਸਹੀ 9 ਵਜੇ ਆਪਾਂ PAU ਦੇ ਗੇਟ ਦੇ ਉੱਤੇ ਸਾਰਿਆਂ ਨੇ ਇਕੱਠੇ ਹੋ ਕੇ ਮਿਲਣਾ ਹੈ, ਤਾਂ ਕਿ ਆਪਾਂ ਸਰਕਾਰ ਨੂੰ ਉਹਨਾਂ ਦੇ ਕੀਤੇ ਹੋਏ ਵਾਅਦਿਆਂ ਬਾਰੇ ਜਾਣੂ ਕਰਵਾ ਸਕੀਏ। ਮੈਂ ਹਰਜਿੰਦਰ ਸਿੰਘ, ਸੂਬਾ ਪ੍ਰਧਾਨ, ਟੈਟ ਪਾਸ ਬੇਰੁਜ਼ਗਾਰ ਬੀਐਡ ਅਧਿਆਪਕ, ਸਾਇੰਸ ਮੈਥ ਯੂਨੀਅਨ ਪੰਜਾਬ। ਧੰਨਵਾਦ।